ਬਣੀ ਸਰਵਣ ਕਰਨਗੇ ਆਪੇ ਬੋਵਿਤ ਰੰਗਲਾ ਵਾਹਿਗੁਰੂ ਜੀ ਕਾ ਖਾਲਸਾ ਸ਼ੁਕਰੀ É ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਮੂਹ ਨੱਗਾ ਮਲਾਵਾਸੀ ਜਨਤਾ ਕਲੋਨੀ ਪਿੰਡ ਗੱਲ ਤੇ ਆਜ਼ਾਦ ਜਨਤਾ ਵੈਲਫੇਅਰ ਤੇ 60 ਕਲੀਕਰ ਸਿਰਸਵਾ ਪੰਜਾਬ ਵੱਲੋਂ ਇਹ ਸਾਰੇ ਵੱਲੋਂ ਸੰਜੋਗਾਂ ਵੱਲੋਂ ਅੱਜ ਛੋਟੇ ਸਾਹਿਬ ਜੀ ਦੇ ਤੇ ਧੰਨ ਧੰਨ ਮਾਤਾ ਗੁਜਰ ਕੌਰ ਵੱਲੋਂ ਉਹਨਾਂ ਦੀ ਸ਼ਹੀਦੀ ਦੇ ਹੜੇ ਨੂੰ ਸਮਰਥਨ ਇਸ ਨਗਰਕੀਂਤਰ ਕੱਢਿਆ ਜਾਂਦਾ ਹੈ ਤੇ ਇਹ ਸਾਰਾ ਕਲੋਨੀ ਦੇ ਪਰਿਵਾਰ ਨਗਰ ਦੇ ਲੋਕ ਸਾਰੇ ਰਲ ਮਿਲ ਕੇ ਚੀਜ਼ ਨੂੰ ਕਰਦੇ ਆ ਤੇ ਪੰਚਾਇਤ ਵੀ ਬੜਾ ਸੰਯੋਗ ਦਿੰਦੀ ਆ ਚਾਹੇ ਸਾਬਕਾ ਪੰਚਾਇਤ ਸੀ ਚਾਹੇ ਮੌਜੂਦਾ ਨੇ ਜਾਂ ਕਲੋਨੀ ਦੇ ਕੋਈ ਮੋਦਵਾਰ ਬੰਦੇ ਨੇ ਇਹ ਹਰ ਫਲਾ ਦੀ ਸਾਲ ਦੀ ਤਰ੍ਹਾਂ ਇਸ ਨਗਰ ਕੀਰਤਨ ਨੂੰ ਹੋਰ ਅੱਗੇ ਦੀ ਤਿਆਰੀਆਂ ਕਰਾਂਗੇ ਕਿਉਂਕਿ ਇਸ ਕਲੋਨੀ ਦੇ ਵਿੱਚ 40 ਤੋਂ 45 ਸਾਲ ਹੋ ਗਏ ਇਸ ਕਲੋਨੀ ਨੂੰ ਬਸਿਆ ਨੂੰ ਤੇ ਗੁਰੂ ਸਾਹਿਬ ਦੀ ਕਿਰਪਾ ਤੋਂ ਇਹ ਦੂਜਾ ਨਗਰ ਕੀਰਤਨ ਆ ਤੇ ਪੱਲਾ ਕਦੀ ਕੋਈ ਇਧਰੋਂ ਗੁਰੂ ਘਰਾਂ ਚੋਂ ਨਗਰ ਕੀਰਤਨ ਨਹੀਂ ਆਇਆ ਤੇ ਇਧਰ ਦੀ ਸੰਗਤ ਹੁਣ ਰਲ ਕੇ ਪਰਾਲਾ ਕਰਦੀ ਆ ਵੀ ਛੋਟੇ ਸਾਬਜਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਦੇਖ ਕੇ ਵੀ ਉਹਨਾਂ ਨੂੰ ਯਾਦ ਕਰ ਸਕੀਏ ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਕਰ ਸਕੀਏ ਉਹਨਾਂ ਨੇ ਆਪਣੇ ਲਈ ਕੁਰਬਾਨੀਆਂ ਕੀ ਦੇ ਕੇ ਗਏ ਨੇ ਪਣਾ ਆਪਣਾ ਇਤਿਹਾਸ ਕੀ ਆ ਲੋਕਾਂ ਨੂੰ ਇਸ ਚੀਜ਼ ਦੇ ਵਿੱਚ ਜਾਗਰੂਕ ਕਰ ਲੀਏ ਇਹ ਨਗਰ ਕੀਰਤਨ ਕਹੇ ਜਾਂਦਾ ਹੈ ਧੰਨਵਾਦ